ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਦੇ ਅੰਦਰ 13 ਸਾਲ ਦੀ ਬੱਚੀ ਨਾਲ ਰੇਪ ਹੋਇਆ, ਫਿਰ ਉਹਨੂੰ ਮਾਰਤਾ ਉੱਥੇ। ਤੇ ਹਰ ਰੋਜ਼ ਇਹ ਆਪਾਂ ਖਬਰਾਂ ਸੁਣਦੇ ਆਂ ਰੇਪ ਵਾਲੀ ਇਸ ਦੇਸ਼ ਦੇ ਅੰਦਰ। ਪਰਸੋਂ ਇੱਕ ਹਿਮਾਚਲ ਦੀ ਖਬਰ ਸੀ, ਇੱਕ ਮਮਤਾ ਨਾਮ ਦੀ ਕੁੜੀ ਸੀ, ਉਹਦੇ ਹਸਬੈਂਡ ਦੇ ਪਹਿਲਾਂ ਐਸਿਡ ਗੇਰਿਆ ਉਹਦੇ ਉੱਤੇ ਤੇ ਫਿਰ ਉਹਨੂੰ ਛੱਤ ਤੋਂ ਧੱਕਾ ਦਿੱਤਾ, ਉਹਦੀ ਮ੍ਰਿਤੂ ਹੋ ਗਈ ਹੈ ਨਾ, ਮਰ ਗਈ ਉਹ ਵੀ ਕੁੜੀ। ਅਸੀਂ ਸਾਰੇ ਆਵਾਜ਼ ਚੱਕਦੇ ਆਂ, ਭਾਈ ਗਲਤ ਹੋਇਆ। ਪਰ ਇੱਥੇ ਸਮਝਣ ਵਾਲੀ ਗੱਲ ਤਾਂ ਬਾਈ ਇਹ ਆ ਨਾ ਵੀ ਜਿਸ ਦੇਸ਼ ਦੀ ਸੰਸਦ ਦੇ ਅੰਦਰ 543 ਮੈਂਬਰਾਂ ਚੋਂ 46% ਲੋਕ ਕ੍ਰਿਮੀਨਲ ਕੇਸ ਨੇ ਉਹਨਾਂ ਤੇ, 31% ਸੀਰੀਅਸ ਕੇਸ ਨੇ, ਸੀਰੀਅਸ ਕ੍ਰਿਮੀਨਲ ਕੇਸ ਨੇ ਐਮਪੀਜ਼ ਦੇ, ਸੰਸਦ ਮੈਂਬਰਾਂ ਦੇ, ਜਿਹੜੇ ਦੇਸ਼ ਨੂੰ ਚਲਾਉਂਦੇ ਨੇ। ਜਿਸ ਦੇਸ਼ ਨੂੰ ਕ੍ਰਿਮੀਨਲ ਚਲਾਉਂਦੇ ਨੇ ਨਾ, ਉਸ ਦੇਸ਼ 'ਚ ਆਹੀ ਸਭ ਕੁਝ ਹੋਊਗਾ। ਜਿਸ ਦੇਸ਼ ਦੀ ਕਾਨੂੰਨ ਵਿਵਸਥਾ ਕ੍ਰਿਮੀਨਲ ਨਾਲ ਖੜਦੀ ਆ ਔਰ ਜਿਹੜੇ ਹੱਕ ਸੱਚ ਪਿੱਛੇ ਬੋਲਦੇ ਨੇ ਉਹਨਾਂ ਦੇ ਖਿਲਾਫ ਖੜਦੀ, ਉਸ ਦੇਸ਼ 'ਚ ਐਵੇਂ ਹੀ ਰੇਪ ਹੁੰਦੇ ਰਹਿਣਗੇ, ਐਵੇਂ ਹੀ ਮਰਡਰ ਹੁੰਦੇ ਰਹਿਣਗੇ। ਭਾਈ ਆਪਾਂ ਵੀਡੀਓਜ਼ ਪਾ ਦਿੰਨੇ ਆ, ਭਾਈ ਗਲਤ ਹੋਇਆ, ਗਲਤ ਹੋਇਆ, 2-4 ਦਿਨਾਂ ਬਾਅਦ ਮੁੱਦਾ ਸ਼ਾਂਤ ਹੋ ਜਾਂਦਾ ਆ। ਟੋਟਲ ਪੋਲੀਟੀਕਲ ਚੇਂਜ ਮੰਗਦਾ ਆ ਦੇਸ਼ ਇਹ। ਜਦੋਂ ਤੱਕ ਇਸ ਦੇਸ਼ ਦੀ ਰਾਜਨੀਤਿਕ ਵਿਵਸਥਾ ਸਹੀ ਨਹੀਂ ਹੋਊਗੀ, ਇੱਥੇ ਦੀ ਸਮਾਜਿਕ ਵਿਵਸਥਾ ਸਹੀ ਨਹੀਂ ਹੋਊਗੀ, ਇੱਥੇ ਦੀ ਕਾਨੂੰਨ ਵਿਵਸਥਾ ਸਹੀ ਨਹੀਂ ਹੋਊਗੀ ਨਾ, ਇਹ ਇਨਸੀਡੈਂਟ ਐਵੇਂ ਹੁੰਦੇ ਰਹਿਣਗੇ। ਠੀਕ ਹੈ। ਔਰ ਜੇ ਕੋਈ ਰੇਪ ਕਰਦਾ, ਇਹੋ ਜਿਹੀ ਘਿਨਾਉਣੀ ਹਰਕਤ ਕਰਦਾ, ਮਰਡਰ ਕਰਦਾ, ਭਾਈ ਉਹਦਾ ਕਿਸੇ ਧਰਮ ਨਾਲ ਲੈਣਾ ਦੇਣਾ ਨਹੀਂ ਹੋਇਆ ਕਰਦਾ। ਉਹ ਗੰਦੀ ਸੋਚ ਦੇ, ਬਿੱਪਰਵਾਦੀ ਗੰਦੀ ਸੋਚ ਦੇ ਲੋਕ ਹੋਇਆ ਕਰਦੇ ਨੇ, ਜ਼ੁਲਮ ਕਰਨੇ ਵਾਲੇ, ਕਿਉਂਕਿ ਉਹ ਸੋਚ ਕਿਸੇ 'ਚ ਵੀ ਹੋ ਸਕਦੀ ਆ। ਜਿਹੜੀ ਜ਼ੁਲਮ ਕਰਨ ਵਾਲੀ ਸੋਚ ਆ, ਉਹ ਸਿੱਖ 'ਚ ਵੀ ਹੋ ਸਕਦੀ ਆ, ਉਹ ਹਿੰਦੂ 'ਚ ਵੀ ਹੋ ਸਕਦੀ ਆ, ਮੁਸਲਮਾਨ 'ਚ ਵੀ ਹੋ ਸਕਦੀ ਆ, ਈਸਾਈ 'ਚ ਵੀ ਹੋ ਸਕਦੀ ਆ। ਉਹ ਗੰਦੀ ਸੋਚ ਦਾ ਕਿਸੇ ਧਰਮ ਨਾਲ ਲੈਣਾ ਦੇਣਾ ਨਹੀਂ ਹੋਇਆ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਦੇ ਅੰਦਰ 13 ਸਾਲ ਦੀ ਬੱਚੀ ਨਾਲ ਰੇਪ ਹੋਇਆ, ਫਿਰ ਉਹਨੂੰ ਮਾਰਤਾ ਉੱਥੇ। ਤੇ ਹਰ ਰੋਜ਼ ਇਹ ਆਪਾਂ ਖਬਰਾਂ ਸੁਣਦੇ ਆਂ ਰੇਪ ਵਾਲੀ ਇਸ ਦੇਸ਼ ਦੇ ਅੰਦਰ। ਪਰਸੋਂ ਇੱਕ ਹਿਮਾਚਲ ਦੀ ਖਬਰ ਸੀ, ਇੱਕ ਮਮਤਾ ਨਾਮ ਦੀ ਕੁੜੀ ਸੀ, ਉਹਦੇ ਹਸਬੈਂਡ ਦੇ ਪਹਿਲਾਂ ਐਸਿਡ ਗੇਰਿਆ ਉਹਦੇ ਉੱਤੇ ਤੇ ਫਿਰ ਉਹਨੂੰ ਛੱਤ ਤੋਂ ਧੱਕਾ ਦਿੱਤਾ, ਉਹਦੀ ਮ੍ਰਿਤੂ ਹੋ ਗਈ ਹੈ ਨਾ, ਮਰ ਗਈ ਉਹ ਵੀ ਕੁੜੀ। ਅਸੀਂ ਸਾਰੇ ਆਵਾਜ਼ ਚੱਕਦੇ ਆਂ, ਭਾਈ ਗਲਤ ਹੋਇਆ। ਪਰ ਇੱਥੇ ਸਮਝਣ ਵਾਲੀ ਗੱਲ ਤਾਂ ਬਾਈ ਇਹ ਆ ਨਾ ਵੀ ਜਿਸ ਦੇਸ਼ ਦੀ ਸੰਸਦ ਦੇ ਅੰਦਰ 543 ਮੈਂਬਰਾਂ ਚੋਂ 46% ਲੋਕ ਕ੍ਰਿਮੀਨਲ ਕੇਸ ਨੇ ਉਹਨਾਂ ਤੇ, 31% ਸੀਰੀਅਸ ਕੇਸ ਨੇ, ਸੀਰੀਅਸ ਕ੍ਰਿਮੀਨਲ ਕੇਸ ਨੇ ਐਮਪੀਜ਼ ਦੇ, ਸੰਸਦ ਮੈਂਬਰਾਂ ਦੇ, ਜਿਹੜੇ ਦੇਸ਼ ਨੂੰ ਚਲਾਉਂਦੇ ਨੇ। ਜਿਸ ਦੇਸ਼ ਨੂੰ ਕ੍ਰਿਮੀਨਲ ਚਲਾਉਂਦੇ ਨੇ ਨਾ, ਉਸ ਦੇਸ਼ 'ਚ ਆਹੀ ਸਭ ਕੁਝ ਹੋਊਗਾ। ਜਿਸ ਦੇਸ਼ ਦੀ ਕਾਨੂੰਨ ਵਿਵਸਥਾ ਕ੍ਰਿਮੀਨਲ ਨਾਲ ਖੜਦੀ ਆ ਔਰ ਜਿਹੜੇ ਹੱਕ ਸੱਚ ਪਿੱਛੇ ਬੋਲਦੇ ਨੇ ਉਹਨਾਂ ਦੇ ਖਿਲਾਫ ਖੜਦੀ, ਉਸ ਦੇਸ਼ 'ਚ ਐਵੇਂ ਹੀ ਰੇਪ ਹੁੰਦੇ ਰਹਿਣਗੇ, ਐਵੇਂ ਹੀ ਮਰਡਰ ਹੁੰਦੇ ਰਹਿਣਗੇ। ਭਾਈ ਆਪਾਂ ਵੀਡੀਓਜ਼ ਪਾ ਦਿੰਨੇ ਆ, ਭਾਈ ਗਲਤ ਹੋਇਆ, ਗਲਤ ਹੋਇਆ, 2-4 ਦਿਨਾਂ ਬਾਅਦ ਮੁੱਦਾ ਸ਼ਾਂਤ ਹੋ ਜਾਂਦਾ ਆ।
ਟੋਟਲ ਪੋਲੀਟੀਕਲ ਚੇਂਜ ਮੰਗਦਾ ਆ ਦੇਸ਼ ਇਹ। ਜਦੋਂ ਤੱਕ ਇਸ ਦੇਸ਼ ਦੀ ਰਾਜਨੀਤਿਕ ਵਿਵਸਥਾ ਸਹੀ ਨਹੀਂ ਹੋਊਗੀ, ਇੱਥੇ ਦੀ ਸਮਾਜਿਕ ਵਿਵਸਥਾ ਸਹੀ ਨਹੀਂ ਹੋਊਗੀ, ਇੱਥੇ ਦੀ ਕਾਨੂੰਨ ਵਿਵਸਥਾ ਸਹੀ ਨਹੀਂ ਹੋਊਗੀ ਨਾ, ਇਹ ਇੰਸੀਡੈਂਟ ਐਵੇਂ ਹੁੰਦੇ ਰਹਿਣਗੇ, ਠੀਕ ਹੈ। ਔਰ ਜੇ ਕੋਈ ਰੇਪ ਕਰਦਾ, ਇਹੋ ਜਿਹੀ ਘਿਨਾਉਣੀ ਹਰਕਤ ਕਰਦਾ, ਮਰਡਰ ਕਰਦਾ, ਭਾਈ ਉਹਦਾ ਕਿਸੇ ਧਰਮ ਨਾਲ ਲੈਣਾ ਦੇਣਾ ਨਹੀਂ ਹੋਇਆ ਕਰਦਾ। ਉਹ ਗੰਦੀ ਸੋਚ ਦੇ, ਬਿੱਪਰਵਾਦੀ ਗੰਦੀ ਸੋਚ ਦੇ ਲੋਕ ਹੋਇਆ ਕਰਦੇ ਨੇ ਜ਼ੁਲਮ ਕਰਨੇ ਵਾਲੇ, ਕਿਉਂਕਿ ਉਹ ਸੋਚ ਕਿਸੇ 'ਚ ਵੀ ਹੋ ਸਕਦੀ ਆ। ਜਿਹੜੀ ਜ਼ੁਲਮ ਕਰਨ ਵਾਲੀ ਸੋਚ ਆ, ਉਹ ਸਿੱਖ 'ਚ ਵੀ ਹੋ ਸਕਦੀ ਆ, ਉਹ ਹਿੰਦੂ 'ਚ ਵੀ ਹੋ ਸਕਦੀ ਆ, ਮੁਸਲਮਾਨ 'ਚ ਵੀ ਹੋ ਸਕਦੀ ਆ, ਈਸਾਈ 'ਚ ਵੀ ਹੋ ਸਕਦੀ ਆ। ਉਹ ਗੰਦੀ ਸੋਚ ਦਾ ਕਿਸੇ ਧਰਮ ਨਾਲ ਲੈਣਾ ਦੇਣਾ ਨਹੀਂ ਹੋਇਆ ਕਰਦਾ।